ਉਹ ਧੀ ਸੀ ਇੱਕ ਮਾਂ ਗੁਜਰੀ ਤੇ ਧੀ ਸੀ ਤ੍ਰਿਪਤਾ ਮਾਤਾ। ਓਏ ਆਪਣੀ ਕੁੱਖ ਚੋਂ ਜਾਏ ਜਿਸ ਨੇ ਤੇ ਇਹ ਕੁੱਲ ਦੁਨੀਆ ਦੇ ਦਾਤਾ। ਓਏ ਮੇਰਾ ਜੀ ਕਰਦਾ ਗਾਵਾਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦੇਂਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ ਓਏ ਤਾਂਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦੇਂਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦੇਂਦਾ ਨਹੀਂ ਓਏ। ਕੀ ਹੁੰਦਾ ਸਾਡੇ ਪਿੰਡਾਂ 'ਚ? ਓਏ ਤੀਜੇ ਮਹੀਨੇ ਸਜ਼ਾ ਮੇਰੀ ਦੇ ਹੋਣ ਵਾਰੰਟ ਨੀ ਜਾਰੀ। ਓਏ ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ, ਟੱਬਰ ਸਾਰਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ। ਓਏ ਜਿਹਦੇ ਲੜ ਲਾਇਆ ਮੈਨੂੰ ਤੂੰ ਮਾਏ ਮੇਰੀਏ, ਉਹ ਵੀ ਤੇ ਜਿਊਣ ਦੇਂਦਾ ਨਹੀਂ।
ਔਰ
ਓਏ ਪੁੱਤਰਾਂ ਤੋਂ ਪਹਿਲਾਂ ਧੀਆਂ,
ਓ amriksinghlongowal ਜੀ, ਉਹ ਵੀ ਮੰਚ ਦੇ ਉੱਪਰ ਆ ਜਾਣ। AK News.
ਮਗਰੋਂ ਕੋਈ ਹੋਣ ਦੇਂਦਾ ਨਹੀਂ ਓਏ।
AK news channel ਦੇਖ ਰਹੇ ਸਾਰੇ ਮੇਰੇ ਵੀਰਾਂ ਨੂੰ, ਜਿੱਥੇ ਜਿੱਥੇ ਵੀ ਲਾਈਵ ਚੱਲ ਰਿਹਾ, ਪਿਆਰ ਭਰੀ ਔਜਲਾ ਬ੍ਰਦਰ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜਿਹੜਾ ਇਹ ਉਪਰਾਲਾ ਰਣਜੋਤ ਭਾਜੀ ਨੇ ਕੀਤਾ, ਮੈਂ ਸਮਝਦਾ ਕਿ ਹਰ ਸਕੂਲ, ਹਰ ਕਾਲਜ, ਹਰ ਪਿੰਡ ਦੀ ਸੱਥ ਵਿੱਚ ਇਹ ਹੋਣਾ ਚਾਹੀਦਾ, ਕਿਉਂਕਿ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਗੱਲਾਂ ਅੱਜ ਜਿਹੜੀਆਂ ਇਸ ਮੰਚ ਤੋਂ ਹੋਈਆਂ ਨੇ ਕਿ ਸਾਡੇ ਅਕਸਰ ਗੀਤਾਂ ਵਿੱਚ, ਅਸੀਂ ਕਿਉਂ ਗੀਤਾਂ ਨੂੰ ਇਸ ਤਰ੍ਹਾਂ ਦਾ ਪੇਸ਼ ਕਰਦੇ ਹਾਂ, ਸਾਡੇ ਅਕਸਰ ਗੀਤਾਂ ਵਿੱਚ ਚੂੜਾ, ਮਹਿੰਦੀ, ਫੁਲਕਾਰੀ, ਮਧਾਣੀ, ਚਰਖੇ ਦਾ ਜ਼ਿਕਰ ਕਿਉਂ ਹੁੰਦਾ ਸੀਗਾ? ਇਸ ਕਰਕੇ ਹੁੰਦਾ ਕਿ ਸਾਡਾ ਪੰਜਾਬੀ ਵਿਰਸਾ, ਪੁਰਾਣਾ ਵਿਰਸਾ, ਜਿਹੜੀ ਨਿਊ ਜਨਰੇਸ਼ਨ, ਜਿਹੜੀ ਯੰਗ ਜਨਰੇਸ਼ਨ ਜਿੰਨੀ ਵੀ ਆ, ਇਹ ਨਹੀਂ ਆ ਕਿ ਯੁੱਗ ਬਦਲ ਗਿਆ ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਅਸੀਂ ਵਿਸਾਰ ਦਈਏ। ਜਦੋਂ ਇਹਨਾਂ ਚੀਜ਼ਾਂ ਨੂੰ ਅਸੀਂ ਅਡੋਪਟ ਕਰਾਂਗੇ, ਯਾਦ ਰੱਖਾਂਗੇ। ਇਹ ਤੁਸੀਂ ਭਲੀ ਭਾਂਤ ਜਾਣਦੇ ਹੋ ਵੀ ਜੇਕਰ ਵਿਰਸੇ ਦੀ ਗੱਲ ਨਾ ਹੁੰਦੀ, ਨਾ ਪਸੰਦ ਕਰਦੇ, ਤੇ ਮੇਰਾ ਖਿਆਲ ਹੈ ਅੰਗਰੇਜ਼ ਮੂਵੀ ਜਿਹੜੀ ਆ ਦੁਬਾਰਾ ਲੱਗੀ ਸੀ। ਉਹ ਵਿਰਸੇ ਨਾਲ ਸੰਬੰਧਿਤ ਸੀ ਕਿ ਕਿਵੇਂ ਬਰਾਤਾਂ ਜਿਹੜੀਆਂ ਰਾਤ ਰਹਿੰਦੀਆਂ ਸੀਗੀਆਂ, ਸਾਡੇ ਉਹ ਜਿਹੜੇ ਪੁਰਾਣੇ ਵਿਰਸੇ ਨਾਲ ਰੀਤੀ ਰਿਵਾਜ ਜੁੜੇ ਸੀਗੇ, ਉਹ ਸਦਾ ਜੀਂਦੇ ਰਹਿੰਦੇ ਆ। ਜੇ ਪ੍ਰਮਾਤਮਾ ਨੇ ਸਾਨੂੰ ਕਲਾ ਬਖਸ਼ੀ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਗੀਤ ਗਾਈਏ ਜਿਹੜੇ ਪਰਿਵਾਰ ਵਿੱਚ ਬੈਠ ਕੇ ਸੁਣੇ ਜਾਣ, ਪਰਿਵਾਰ ਵਿੱਚ ਬੈਠ ਕੇ ਦੇਖੇ ਜਾਣ ਤੇ ਸਾਨੂੰ, ਸਾਡੇ ਆਪਣੇ ਪਰਿਵਾਰ ਨੂੰ ਕੀ, ਸਾਨੂੰ ਉੱਠ ਕੇ ਨਾ ਜਾਣਾ ਪਵੇ।
ਰਣਜੋਤ ਭਾਜੀ ਦਾ ਕਿੱਦਾਂ ਦਾ ਉਪਰਾਲਾ ਲੱਗਾ ਜੀ?
ਤੇ ਜਿਹੜੇ ਰਣਜੋਤ ਭਾਜੀ ਨੇ ਉਪਰਾਲਾ ਕੀਤਾ, ਮੈਂ ਤਾਂ ਅੱਗੇ ਵੀ ਕਿਹਾ ਕਿ ਬਹੁਤ ਸਲਾਹੁਣਯੋਗ ਜਿਹੜਾ ਇਹ ਉਪਰਾਲਾ, ਤੇ ਇਹਨਾਂ ਦੀ ਸਾਰੀ ਟੀਮ, ਜਿੰਨੀ ਵੀ ਕਾਲਜ ਦੀ ਟੀਮ ਆ, ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਇੱਕ ਪੰਜਾਬੀ ਵਿਰਸੇ ਨੂੰ ਜਾਗਰਤ ਕਰਨ ਦਾ ਜਿਹੜਾ ਵਾ ਹੰਭਲਾ ਮਾਰਿਆ ਵਾ। ਇਹੋ ਜਿਹੇ ਹੰਭਲੇ ਜਿਹੜੇ ਆ ਰਣਜੋਤ ਭਾਜੀ ਸਾਰਿਆਂ ਦੇ ਵੱਜਣੇ ਚਾਹੀਦੇ ਆ। ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੀਆਂ ਦਾ ਮੈਂ ਇਹ ਗੱਲ ਕਰਾਂਗਾ ਕਿ ਤੀਆਂ ਦੇ ਮੇਲੇ ਜਦੋਂ ਲੱਗਦੇ ਆ ਨਾ, ਪਹਿਲਾਂ ਇਹ ਮੇਲੇ ਜਿਹੜੇ ਆ ਹੁਣ ਤਾਂ ਸਕੂਲਾਂ 'ਚ ਜਾਂ ਕਾਲਜਾਂ 'ਚ ਲੱਗਦੇ ਆ ਨਾ, ਜਦੋਂ ਪਿੰਡਾਂ 'ਚ ਸਾਨੂੰ ਪਤਾ ਵੀ ਇੱਕ ਪਾਸੇ ਕਬੱਡੀ ਹੋਣ ਡਈ ਹੁੰਦੀ ਤੇ ਇੱਕ ਪਾਸੇ ਜਿਹੜੀਆਂ ਆਪਣਾ ਸਹੁਰਿਆਂ ਤੋਂ ਧੀਆਂ ਪੇਕੇ ਘਰੀਂ ਆਉਂਦੀਆਂ ਸੀਗੀਆਂ। ਉਹ ਫਿਰ ਮੈਂ ਉਹ ਬੋਲੀ ਦੇ ਰੂਪ ਵਿੱਚ ਗੱਲ ਕਰਾਂਗਾ ਕਿ ਹੋ ਮੇਲੇ ਲੱਗਦੇ ਨੇ ਤੀਆਂ ਦੇ, ਵੇ ਮੇਲੇ ਲੱਗਦੇ ਨੇ ਤੀਆਂ ਦੇ, ਹੋ ਮੇਲੇ ਲੱਗਦੇ ਨੇ ਤੀਆਂ ਦੇ, ਵੇ ਮੇਲੇ ਲੱਗਦੇ ਨੇ ਤੀਆਂ ਦੇ। ਹੋ ਮਾਂ ਸਾਰੇ ਚਾਅ ਕਰਦੀ, ਵੇ ਮਾਂ ਸਾਰੇ ਚਾਅ ਕਰਦੀ, ਵੇ ਸਹੁਰੇ ਜਾਂਦੀਆਂ ਧੀਆਂ ਦੇ, ਵੇ ਮਾਂ ਸਾਰੇ ਚਾਅ ਕਰਦੀ, ਵੇ ਸਹੁਰੇ ਜਾਂਦੀਆਂ ਧੀਆਂ ਦੇ। ਬਹੁਤ ਬਹੁਤ ਮਿਹਰਬਾਨੀ।
ਇਹ ਜਿਹੜਾ ਸਕੂਲ ਆ SDS memorial senior secondary school, ਇਸ ਵਿੱਚ ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਰਣਜੋਤ ਸਿੰਘ, ਪ੍ਰਿੰਸੀਪਲ ਸਾਹਿਬ, ਪੂਰੀ ਦੀ ਪੂਰੀ ਮੈਨੇਜਮੈਂਟ ਵੱਲੋਂ ਜਿਹੜਾ ਤੀਆਂ ਦਾ ਮੇਲਾ, ਤੀਆਂ ਦਾ ਇਹ ਇੱਥੇ ਸੱਥ ਦੇ ਰੂਪ ਦੇ ਵਿੱਚ ਮੇਲਾ ਮਨਾਇਆ ਗਿਆ, ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਵਿਦਿਆਰਥੀਆਂ ਦੀਆਂ ਮੈਂ ਦੇਖਿਆ ਕਿ ਬੜੀਆਂ ਵਧੀਆ ਪੇਸ਼ਕਾਰੀਆਂ ਸਨ, ਜਿਹੜੀਆਂ ਪੰਜਾਬੀ ਵਿਰਸੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਸਨ। ਔਰ ਹਮੇਸ਼ਾ ਯਤਨ ਕਰਨਾ ਚਾਹੀਦਾ ਹੈ ਕਿ ਜਿੰਨੀਆਂ ਵੀ ਸਾਡੀਆਂ ਵਿੱਦਿਅਕ ਸੰਸਥਾਵਾਂ ਨੇ, ਉਹ ਆਪਣੀ ਵਿਰਾਸਤ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਆਪਣੀ ਜਿਹੜਾ ਯੂਥ ਆ, ਜਨਰੇਸ਼ਨ ਆ, ਵਿਦਿਆਰਥੀ ਨੇ, ਉਹਨਾਂ ਨੂੰ ਜੋੜ ਕੇ ਰੱਖਣ, ਤਾਂ ਕਿ ਉਹਨਾਂ ਦੇ ਅੰਦਰ ਇੱਕ ਚੰਗੀਆਂ ਕਦਰਾਂ ਕੀਮਤਾਂ ਪੈਦਾ ਹੋਣ। ਔਰ ਉਹਦੇ ਲਈ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਸ਼ਲਾਘਾਯੋਗ ਆ, ਇਹ ਵਧਾਈ ਦੇ ਪਾਤਰ ਨੇ। ਮੈਂ ਦੇਖਿਆ ਕਿ ਵਿਦਿਆਰਥੀਆਂ ਦੇ ਵਿੱਚ ਬੜਾ ਇੱਕ ਸਵੈ ਵਿਸ਼ਵਾਸ ਸੀਗਾ, ਸੈਲਫ ਕੌਨਫੀਡੈਂਸ ਸੀਗਾ ਜਦੋਂ ਮੰਚ ਤੇ ਆਉਂਦੇ ਨੇ। ਇੱਕ ਨਿੱਕੀ ਜਿਹੀ ਬੱਚੀ ਨੇ ਇੱਕ ਚੰਗੇ ਗੀਤ ਤੇ, ਸੱਭਿਆਚਾਰਕ ਗੀਤ ਤੇ ਜਿਹੜਾ ਨਾਚ ਪੇਸ਼ ਕੀਤਾ, ਮੈਂ ਸਮਝਦਾ ਉਹ ਵੀ ਬਾਖੂਬ ਰਿਹਾ। ਇਸ ਕਰਕੇ ਵਿਦਿਆਰਥੀ ਇਹਨਾਂ ਹੀ ਮੰਚਾਂ ਤੋਂ ਅੱਗੇ ਆਪਣੀ ਸ਼ਖਸੀਅਤ ਦਾ ਨਿਖਾਰ ਕਰਕੇ ਸਮਾਜ ਦੇ ਵਿੱਚ ਅੱਗੇ ਆਉਂਦੇ ਨੇ। ਸੋ ਇਹ ਵਧਾਈ ਦੇ ਪਾਤਰ ਨੇ ਸਾਰੇ ਅਧਿਆਪਕ ਸਾਹਿਬਾਨ।
ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਤੇ?
ਬਿਲਕੁਲ ਕਰਨੇ ਚਾਹੀਦੇ ਆ। ਹੁਣ ਔਜਲਾ ਬ੍ਰਦਰਜ਼ ਨੇ ਪੰਜਾਬੀ ਗਾਇਕੀ ਤੇ ਇੱਥੇ ਸਾਰਿਆਂ ਨੂੰ ਨਚਾਇਆ, ਖੁਸ਼ੀ ਵੰਡੀ ਹੈ। ਸੋ ਇਦਾਂ ਦੇ ਪ੍ਰੋਗਰਾਮ ਸਮਾਰੋਹ ਜਿਹੜੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਸਾਨੂੰ ਵਿਰਾਸਤ ਦਾ ਤੇ ਆਪਣੇ ਸੱਭਿਆਚਾਰ ਦਾ ਪਤਾ ਲੱਗੇ, ਸਮਝ ਆਵੇ।
ਅੱਜ ਜਿਹੜਾ SDS memorial high school ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ। ਇਹ ਤਿਉਹਾਰ ਜਿਹੜਾ ਵਾ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਲਈ, ਆਪਣੇ ਸੱਭਿਆਚਾਰ ਬਾਰੇ ਜਾਗਰੂਕ ਕਰਨ ਲਈ ਇਹ ਜਿਹੜੇ ਕਰਾਇਆ ਗਿਆ ਵਾ, ਕਿਉਂਕਿ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਹੈ, ਜਿਹੜੀ ਸਾਡੀ ਇਹ ਪੀੜ੍ਹੀ ਆ ਆਉਣ ਵਾਲੀ, ਉਹ ਬਿਲਕੁਲ ਹੀ ਜਿਹੜੀ ਆ ਆਪਣੇ ਸੱਭਿਆਚਾਰ, ਆਪਣੇ ਵਿਰਸੇ ਨਾਲੋਂ ਟੁੱਟ ਚੁੱਕੀ ਆ। ਜੇ ਆਪਾਂ ਉਹਨੂੰ ਆਪਣੇ ਵਿਰਸੇ ਨਾਲ, ਸੱਭਿਆਚਾਰ ਨਾਲ ਜੋੜ ਕੇ ਰੱਖਾਂਗੇ ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਇੱਕ ਸਿੱਧੇ ਰਾਹ ਤੇ ਚੰਗੇ ਸੁੱਚੇ ਸਮਾਜ ਦੀ ਜਿਹੜੀ ਆ ਸਿਰਜਣਾ ਕੀਤੀ ਜਾ ਸਕਦੀ ਆ। ਜੇ ਅਸੀਂ ਰਾਹੋਂ ਕੁਰਾਹੇ ਪੈ ਗਏ ਤੇ ਫਿਰ ਕਦੀ ਵੀ ਜਿਹੜਾ ਨਾ ਸਾਡੀ ਪੀੜ੍ਹੀ ਜਿਹੜੀ ਆ, ਅਗਲੀ ਆਉਣ ਵਾਲੀ ਨਸਲ ਆ ਜਿਹੜੀ, ਉਹ ਸਿੱਧੇ ਰਾਹ ਤੇ ਪਏਗੀ, ਕਿਉਂਕਿ ਜਦੋਂ ਬੰਦਾ ਕੁਰਾਹੇ ਪੈ ਜਾਂਦਾ, ਫਿਰ ਉਹ ਕੁਰਾਹੇ ਹੀ ਤੁਰਿਆ ਜਾਂਦਾ ਵਾ, ਫਿਰ ਉਹਨੂੰ ਮੰਜ਼ਿਲ ਲੱਭਣੀ ਬੜੀ ਔਖੀ ਹੋ ਜਾਂਦੀ ਆ। ਇਸ ਕਰਕੇ ਸਾਨੂੰ ਚਾਹੀਦਾ ਵਾ ਘਰ ਘਰ 'ਚ ਇਹ ਗੱਲ ਕਰਨੀ ਜਾਣੀ ਚਾਹੀਦੀ ਆ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ, ਆਪਣੇ ਵਿਰਸੇ, ਆਪਣੇ ਇਤਿਹਾਸ ਦੇ ਨਾਲ ਤੋਂ ਜਾਣੂ ਕਰਵਾਏ, ਤਾਂ ਕਿ ਜਿਹੜੇ ਆਉਣ ਵਾਲਾ ਸਾਡੇ ਬੱਚੇ ਆ, ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਇੱਕ ਚੰਗੀ ਸਿੱਧੀ ਸੇਧ ਲੈ ਕੇ ਤੇ ਆਪਣਾ ਇੱਕ ਚੰਗਾ ਜਿਹੜਾ ਜੀਵਨ ਆ ਉਹ ਗੁਜ਼ਾਰ ਸਕੇ।
ਕਿੱਦਾਂ ਧੰਨਵਾਦ, ਚੀਫ ਗੈਸਟ ਦਾ ਕਿੱਦਾਂ ਧੰਨਵਾਦ ਕਰਦੇ ਆ?
ਜਿਹੜੇ ਮੇਰੇ ਵੱਡੇ ਭਰਾ ਡਾਕਟਰ ਪਰਮਜੀਤ ਸਿੰਘ ਕਲਸੀ ਤੇ ਔਜਲਾ ਬ੍ਰਦਰ ਜੀ ਮੇਰੇ ਕੋਲ ਪਹੁੰਚੇ ਨੇ, ਇੱਕ ਬੜੀ ਛੋਟੀ ਕਾਲ ਤੇ ਪਹੁੰਚੇ ਆ। 2 ਦਿਨ ਪਹਿਲਾਂ ਮੈਂ ਭਾਜੀ ਨੂੰ ਬੇਨਤੀ ਕੀਤੀ ਸੀ ਵੀ ਭਾਜੀ ਦਰਸ਼ਨ ਦਿਓ, ਤੇ ਮੇਰੇ ਭਰਾ ਨੇ ਮੇਰਾ ਮਾਣ ਰੱਖਿਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਮੇਰੇ ਕੋਲ ਸਕੂਲ ਦੇ ਵਿੱਚ ਮੇਰੇ ਕੋਲ ਪਹੁੰਚੇ ਆ ਤੇ ਇਹਨਾਂ ਮੈਨੂੰ ਆਪਣਾ ਕੀਮਤੀ ਸਮਾਂ ਜਿਹੜਾ ਉਹ ਦਿੱਤਾ ਵਾ।